ਮੈਂ
ਹੋ ਪਹਿਲਾ ਨਾਂ ਸਤਿਗੁਰ ਦਾ ਲਈਏ, ਜਿਹਨੇ ਜਗਤ ਬਣਾਇਆ, ਵੀ ਭਾਂਤ ਭਾਂਤ ਦੇ ਫੁੱਲ ਖਿੜਾ ਕੇ,
ਬੱਲੇ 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 ਬੱਲੇ।
ਹੋ ਭਾਂਤ ਭਾਂਤ ਦੇ ਫੁੱਲ ਖਿੜਾ ਕੇ ਸੋਹਣਾ ਬਾਗ ਸਜਾਇਆ। ਉਹ ਕਦੇ ਕਿਸੇ ਦੀ ਕਹੀ ਨਹੀਂ ਕਰਦਾ,
ਬੱਲੇ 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 ਬੱਲੇ।
ਹੋ ਕਦੇ ਕਿਸੇ ਦੀ ਕਹੀ ਨਹੀਂ ਕਰਦਾ, ਕਰਦਾ ਜੋ ਮਨ ਆਇਆ। ਗਿੱਧਾ ਪਾ ਮੁੰਡਿਆ,
ਧਰਤੀ ਛਾਇਆ, ਗਿੱਧਾ ਪਾ ਮੁੰਡਿਆ, ਧਰਤੀ ਛਾਇਆ, ਗਿੱਧਾ ਪਾ ਮੁੰਡਿਆ।
ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ, ਬਹੁਤ ਬਹੁਤ ਮਿਹਰਬਾਨੀ। ਮੈਂ ਦੋ ਹਜ਼ਾਰ ਦੋ ਇੱਕ ਦੇ ਵਿੱਚ ਚੰਡੀਗੜ੍ਹ ਯੂਨੀਵਰਸਿਟੀ ਦੇ ਵਿੱਚ ਫੁੱਟਬਾਲ ਖੇਡਣ ਗਿਆ ਸੀ ਤੇ ਸਾਡਾ ਗੋਲਡ ਸੀ ਗੌਰਮੈਂਟ ਕਾਲਜ ਰਾਣਾ ਸਾਹਿਬ ਵੱਲੋਂ, ਤੇ ਸਾਰਿਆਂ ਨੇ ਪਲੇਅਰਾਂ ਨੇ ਆਪਦੀ ਆਪਦੀ ਇੰਟਰੋ ਦਿੱਤੀ ਤੇ ਕਿਸੇ ਨੇ ਆਪਦਾ ਨਾਮ ਦੱਸਿਆ, ਤੇ ਮੈਂ ਮਲਵਈ ਗਿੱਧੇ ਵਿੱਚ ਪਹਿਲਾਂ ਵੀ ਗੌਰਮੈਂਟ ਕਾਲਜ ਦੇ ਵਿੱਚ ਪਾਉਂਦਾ ਰਿਹਾ ਤੇ ਮੈਂ ਆਪਦੀ ਇੰਟਰੋ ਦਿੱਤੀ। ਲੈ ਵੀ ਬੇਟੇ, ਤਿਆਰ ਹੋ ਜਾਓ। ਹੋ ਪੁੱਟਾ ਮਕੰਦਪੁਰ ਕੋਲੋਂ ਕੋਲੀ ਦਿਲੋਂ ਲੱਗਦਾ ਠਾਣਾ, ਬੇ ਠਾਣੇ ਵਾਲੇ ਮਾਰਨੇ ਅੱਖੀਆਂ,
ਬੱਲੇ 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 ਬੱਲੇ।
ਹੋ ਠਾਣੇ ਵਾਲੇ ਮਾਰਨੇ ਅੱਖੀਆਂ, ਮੈਂ ਨਿਆਣੀ ਕੀ ਜਾਣਾ ਬੇ ਜਦ ਮੈਂ ਹੋ ਗਈ ਸਮਝਣ ਜੋਗੀ,
ਬੱਲੇ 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 ਬੱਲੇ।
ਹੋ ਜਦ ਮੈਂ ਹੋ ਗਈ ਸਮਝਣ ਜੋਗੀ, ਫੇਰ ਬਦਲ ਗਿਆ ਠਾਣਾ। ਚਿੱਠੀਆਂ ਮੈਂ ਲਿਖਦੀ ਬਣ ਮੁੰਡਿਆ ਅਣਜਾਣਾ, ਚਿੱਠੀਆਂ ਮੈਂ ਲਿਖਦੀ ਬਣ ਮੁੰਡਿਆ ਅਣਜਾਣਾ, ਹੋ ਚਿੱਠੀਆਂ ਮੈਂ ਲਿਖਦੀ ਬਣ ਮੁੰਡਿਆ ਅਣਜਾਣਾ, ਚਿੱਠੀਆਂ ਏ ਹਾ ਏ ਹਾ ਏ ਹਾ।
ਹਾਏ ਹਾਏ ਹਾਏ। ਓ ਅੱਖ ਤਾਂ ਤੇਰੀ ਗੋਲ ਰਕਾਨੇ, ਨਿੱਤ ਸ਼ਰਾਬਾਂ ਕਰਦੀ ਨੀ, ਪਹਿਲਾਂ ਦੀਆਂ ਮੇਰੇ ਨਾਂ ਦਾ, ਬੱਲੇ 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 ਬੱਲੇ, ਨੀ ਪਹਿਲਾਂ ਦੀਆਂ ਮੇਰੇ ਨਾਂ ਦਾ, ਫੇਰ ਬੋਤਲਾਂ ਭਰਦੀ ਨੀ ਯਾਰ ਸ਼ਰਾਬੀ ਦਾ।
ਬਾਜਾ ਤੇਰਾ ਦਾਦੀ ਨੀ ਯਾਰ ਸ਼ਰਾਬੀ ਦਾ, ਬਾਜਾ ਤੇਰਾ ਦਾਦੀ ਨੀ ਯਾਰ ਸ਼ਰਾਬੀ ਦਾ, ਬੇੜਾ ਟੱਟੀ ਯਾਰ ਸ਼ਰਾਬੀ ਦਾ। ਹਾਏ ਹਾਏ ਹਾਏ।
ਹੋ ਪਿੰਡਾਂ ਵਿੱਚੋਂ ਪਿੰਡ ਸੁਣੀਦਾ, ਪਿੰਡ ਸੁਣੀਦਾ ਚੀਮਾ, ਬਈ ਚੀਮੇ ਦੇ ਵਿੱਚ ਮੀਂਹ ਨਹੀਂ ਪੈਂਦਾ। ਬੱਲੇ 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 ਬੱਲੇ। ਹੋ ਚੀਮੇ ਦੇ ਵਿੱਚ ਮੀਂਹ ਨਹੀਂ ਪੈਂਦਾ, ਸੁੱਕੀਆਂ ਰਹਿਣ ਜ਼ਮੀਨਾਂ, ਬਲਦ ਵਿਚਾਰੇ ਭੁੱਖੇ ਮਰ ਗਏ। ਬੱਲੇ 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 ਬੱਲੇ। ਹੋ ਬਲਦ ਵਿਚਾਰੇ ਭੁੱਖੇ ਮਰ ਗਏ, ਟੋਕਾ ਕਰਨ ਮਸ਼ੀਨਾਂ ਤੇਰੀ ਬੈਠਕ ਨੇ। ਫੜਿਆ ਕਬੂਤਰ ਚੀਨਾ ਤੇਰੀ ਬੈਠਕ ਨੇ, ਫੜਿਆ ਕਬੂਤਰ ਚੀਨਾ ਤੇਰੀ ਬੈਠਕ ਨੇ, ਫੜਿਆ ਕਬੂਤਰ ਚੀਨਾ ਤੇਰੀ ਬੈਠਕ ਨੇ।
ਹੋ ਗੋਰਾ ਰੰਗ ਸ਼ਰਬਤੀ ਅੱਖੀਆਂ, ਹਰਨੀ ਵਰਗੇ ਨਾਰੇ, ਨੀ ਚੰਦਨ ਵਾਂਗੂ ਰੂਪ ਮਹਿਕਦਾ।
ਬੱਲੇ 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 ਬੱਲੇ।
ਚੰਦਨ ਵਾਂਗੂ ਰੂਪ ਮਹਿਕਦਾ, ਹੁਸਨ ਦੀ ਐ ਸਰਕਾਰ ਸਾਡੇ ਦਿਲ ਵਿੱਚ ਨੀ।
ਵਸਗੀ ਤੂੰ ਮੁਟਿਆਰੇ ਸਾਡੇ ਦਿਲ ਵਰਗੀ, ਵਸਗੀ ਤੂੰ ਮੁਟਿਆਰੇ ਸਾਡੇ ਦਿਲ ਵਰਗੀ। ਹਾਏ ਹਾਏ ਹਾਏ। ਓ ਵਿਹੜੇ ਦੇ ਵਿੱਚ ਫਿਰਦਾ ਭਾਬੀਏ ਚਿੱਟਾ ਚਾਦਰਾ ਤਾਣੀ, ਬਈ ਵੀਰ ਤਾਂ ਮੇਰਾ ਵੱਡੀ ਉਮਰ ਦਾ। ਬੱਲੇ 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 ਬੱਲੇ। ਓ ਵੀਰ ਤਾਂ ਮੇਰਾ ਵੱਡੀ ਉਮਰ ਦਾ, ਮੈਂ ਆਦੇ ਰਾਣੀ ਨੀ ਮਰੂ ਵੇਲੇ ਬੂਟੇ ਨੂੰ।
ਲਾਇਰ ਭਾਬੀਏ ਪਾਣੀ ਮਰੂ ਵੇਲੇ ਬੂਟੇ ਨੂੰ, ਲਾਇਰ ਭਾਬੀਏ ਪਾਣੀ ਮਰੂ ਵੇਲੇ ਬੂਟੇ ਨੂੰ।
ਹਾਏ ਹਾਏ ਹਾਏ।
ਓ ਕੱਦ ਵਧਾਉਣ ਵਾਸਤੇ ਕੁੜੀਏ ਡੇਲੀ ਕਰਦੀ ਯੋਗਾ, ਨੀ ਯੋਗਾ ਯੋਗਾ ਕਰਦੀ ਕੁੜੀਏ।
ਬੱਲੇ ਬੱਲੇ ਬੱਲੇ।
ਓ ਯੋਗਾ ਯੋਗਾ ਕਰਦੀ ਕੁੜੀਏ, ਯੋਗੇ ਕੇ ਸਾਥ ਕਿਆ ਹੋਗਾ? ਲਮਕ ਲਮਕ ਕੇ ਪੈਪਾਂ ਦੇ ਨਾਲ ਤੂੰ ਤਰਾਲੀ ਕੂਣੀ ਕਾ ਤੇਰਾ ਵਧਿਆ ਹੀ ਨਹੀਂ।
ਤੂੰ ਬਾਣੀ ਦੀ ਬਾਣੀ ਕਾ ਤੇਰਾ ਵਧਿਆ ਨੀ, ਤੂੰ ਬਾਣੀ ਦੀ ਬਾਣੀ ਕਾ ਤੇਰਾ ਵਧਿਆ ਨੀ।
ਹੋ ਜੱਟਾਂ ਦਾ ਪੁੱਤ ਖੇਤੀ ਕਰਦਾ, ਨੀਲਾ ਫੋੜ ਲਿਆਂਦਾ, ਬਈ ਸੁਣਿਆ ਕਿਸੇ ਨਾਲ ਲਾ ਲਈ ਯਾਰੀ, ਬਈ ਸੁਣਿਆ ਕਿਸੇ ਨਾਲ ਲਾ ਲਈ ਯਾਰੀ, ਰੋਜ਼ ਖੇਤ ਨੂੰ ਜਾਂਦਾ ਕਾਂ ਦੇ ਸਿਰ ਵਰਗੀ।
ਰੋਜ਼ ਲੰਗੜੀ ਖਾਂਦਾ ਕਾਂ ਦੇ ਸਿਰ ਵਰਗੀ, ਰੋਜ਼ ਲੰਗੜੀ ਖਾਂਦਾ ਕਾਂ ਦੇ ਸਿਰ ਵਰਗੀ, ਰੋਜ਼ ਲੰਗੜੀ ਖਾਂਦਾ ਕਾਂ ਦੇ ਸਿਰ ਵਰਗੀ। ਹਾਏ ਹਾਏ ਹਾਏ।
ਹੋ ਛੜਾ ਛੜਾ ਨਾ ਕਿਹਾ ਕਰਨੀ, ਦੇਖ ਛੜੇ ਘਰ ਆ ਕੇ, ਉਹ ਛੜਾ ਤੇਰੇ ਭਾਂਡੇ ਮਾਂਜੂ।
ਬੱਲੇ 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 ਬੱਲੇ।
ਹੋ ਛੜਾ ਤੇਰੇ ਭਾਂਡੇ ਮਾਂਜੂ, ਲਾ ਕੜਛੀ ਤੋਂ ਲਾ ਕੇ ਨੀ ਬਹਿ ਜਾ ਪੀੜੇ ਤੇ।
ਸ਼ਾਮੀ ਪਾ ਕੇ ਬਹਿ ਜਾ ਪੀੜੇ ਤੇ, ਸ਼ਾਮੀ ਪਾ ਕੇ ਬਹਿ ਜਾ ਪੀੜੇ ਤੇ, ਸ਼ਾਮੀ ਪਾ ਕੇ ਬਹਿ ਜਾ ਪੀੜੇ ਤੇ।
ਹਾਏ ਹਾਏ ਹਾਏ।
ਹੋ ਪਿੰਡਾਂ ਵਿੱਚੋਂ ਪਿੰਡ ਸੁਣੀਦਾ, ਪਿੰਡ ਸੁਣੀਦਾ ਲੱਲੀਆਂ, ਬਈ ਉੱਥੋਂ ਦੇ ਦੋ ਬਲਦ ਸੁਣੀਦੇ,
ਬੱਲੇ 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 ਬੱਲੇ।
ਬਈ ਉੱਥੋਂ ਦੇ ਦੋ ਬਲਦ ਸੁਣੀਦੇ, ਗਲ ਉਹਨਾਂ ਦੇ ਟੱਲੀਆਂ। ਭੱਜ ਭੱਜ ਉਹ ਮੱਕੀ ਬੀਜਣ,
ਬੱਲੇ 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 ਬੱਲੇ।
ਭੱਜ ਭੱਜ ਉਹ ਮੱਕੀ ਬੀਜਣ, ਗਿੱਠ ਗਿੱਠ ਲੱਗੀਆਂ ਛੱਲੀਆਂ ਨੀ ਮਿੱਤਰਾਂ ਦੇ ਬੋਤੇ ਨੂੰ।
ਭਾਵਾਂ ਗਵਾਰੇ ਦੀਆਂ ਵਾਲੀਆਂ ਨੀ ਮਿੱਤਰਾਂ ਦੇ ਨੂੰ, ਭਾਵਾਂ ਗਵਾਰੇ ਦੀਆਂ ਵਾਲੀਆਂ ਨੀ ਮਿੱਤਰਾਂ ਦੇ ਨੂੰ, ਭਾਵਾਂ ਗਵਾਰੇ ਦੀਆਂ ਵਾਲੀਆਂ ਨੀ ਮਿੱਤਰਾਂ ਦੇ ਨੂੰ। ਹਾਏ ਹਾਏ ਹਾਏ। ਹੋ ਸੁਣ ਲੈ ਕੁੜੀਏ ਨੱਚਣ ਵਾਲੀਏ, ਨੱਚ ਕੇ ਬਣਾ ਦੇ ਗਾਰਾ। ਹੋ ਸੁਣ ਲੈ ਕੁੜੀਏ ਨੱਚਣ ਵਾਲੀਏ, ਬੱਲੇ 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 ਬੱਲੇ। ਹੋ ਸੁਣ ਲੈ ਕੁੜੀਏ ਨੱਚਣ ਵਾਲੀਏ, ਨੱਚ ਕੇ ਬਣਾ ਦੇ ਗਾਰਾ। ਇਸ ਜਵਾਨੀ ਦਾ ਕੋਈ ਸੁਣਾ ਦਾ ਨਜ਼ਾਰਾ ਨੀ, ਇਸ ਜਵਾਨੀ ਦਾ ਕੋਈ ਸੁਣਾ ਦਾ ਨਜ਼ਾਰਾ, ਕੋਈ ਸੁਣਾ ਦਾ ਨਜ਼ਾਰਾ,
ਇਸ ਜਵਾਨੀ ਦਾ ਇਸ ਜਵਾਨੀ ਦਾ।
ਹਾਏ ਹਾਏ ਹਾਏ।
ਹੋ ਫੌਜੀ ਫੌਜੀ ਕਰੇ ਮੇਲਣੇ, ਦੇਖ ਫੌਜੀ ਨਾਲ ਲਾ ਕੇ ਵੀ ਸਾਰੇ ਜੱਗ ਦੀ ਸੈਰ ਕਰਾ ਦੂੰ।
ਬੱਲੇ ਬੱਲੇ ਬੱਲੇ।
ਹੋ ਸਾਰੇ ਜੱਗ ਦੀ ਸੈਰ ਕਰਾ ਦੂੰ, ਵਿੱਚ ਜਹਾਜ਼ ਬਿਠਾ ਕੇ ਨੀ ਮੌਜਾਂ ਮਾਰੇਗੀ।
ਦੇਖ ਫੌਜੀ ਨਾਲ ਲਾ ਕੇ ਨੀ ਮੌਜਾਂ ਮਾਰੇਗੀ, ਦੇਖ ਫੌਜੀ ਨਾਲ ਲਾ ਕੇ ਨੀ ਮੌਜਾਂ ਮਾਰੇਗੀ। ਏ ਹਾਏ ਹਾਏ। ਓ ਜੱਟਾਂ ਦਾ ਪੁੱਤ ਬਣ ਕੇ ਚਾਦਰਾ ਫਿਰਦਾ ਮੁੱਛਾਂ ਨੂੰ ਝਾੜੀ, ਨੀ ਪੰਜੀਆਂ ਮਿੰਟਾਂ ਨਾਲ ਯਾਰੀ ਉਸ ਦੀ।
ਬੱਲੇ ਬੱਲੇ ਬੱਲੇ।
ਓ ਪੰਜੀਆਂ ਮਿੰਟਾਂ ਨਾਲ ਯਾਰੀ ਉਸ ਦੀ, ਸਾਰੇ ਉਹਦੇ ਆੜੀ। ਨੀ ਗੀਜੇ ਦੇ ਵਿੱਚ ਰੱਖਦਾ ਨਾਗਣੀ, ਖਾਂਦਾ ਮਾੜੀ ਮਾੜੀ ਪਤਲੀ ਨਾਗ ਵਰਗੀ। ਐਡਾ ਜੱਟ ਜਗਾੜੀ ਨੀ ਪਤਲੀ ਨਾਗ ਵਰਗੀ,
ਐਡਾ ਜੱਟ ਜਗਾੜੀ ਪਤਲੀ ਨਾਗ ਵਰਗੀ, ਐਡਾ ਜੱਟ ਜਗਾੜੀ ਵਰਗੀ।
ਹੋ ਜੇ ਕੁੜੀਏ ਮੇਰਾ ਪਿੰਡ ਨਹੀਂ ਜਾਣਦੀ, ਪਿੰਡ ਮੇਰਾ ਸਮਰਾਲਾ। ਜੇ ਕੁੜੀਏ ਮੇਰਾ ਨਾਂ ਨੀ ਜਾਣਦੀ,
ਬੱਲੇ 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 ਬੱਲੇ।
ਹੋ ਜੇ ਕੁੜੀਏ ਮੇਰਾ ਨਾਂ ਨੀ ਜਾਣਦੀ, ਨਾ ਮੇਰਾ ਕਰਤਾਰਾ। ਜੇ ਕੁੜੀਏ ਮੇਰਾ ਖੂਹ ਨੀ ਜਾਣਦੀ,
ਬੱਲੇ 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 ਬੱਲੇ।
ਹੋ ਜੇ ਕੁੜੀਏ ਮੇਰਾ ਖੂਹ ਨੀ ਜਾਣਦੀ, ਖੂਹੇ ਤੂਤਾਂ ਵਾਲਾ ਨੀ ਬੋਤਲ ਪੀਂਦੇ ਦਾ।
ਸੁਣ ਕੁੜੀਏ ਲਲਕਾਰਾ ਨੀ ਬੋਤਲ ਪੀਂਦੇ ਦਾ, ਸੁਣ ਕੁੜੀਏ ਲਲਕਾਰਾ ਨੀ ਬੋਤਲ ਪੀਂਦੇ ਦਾ।
ਹਾਏ।
ਹੋ ਸੱਸ ਮੇਰੀ ਦੇ ਮਾਤਾ ਨਿਕਲੀ ਨਿਕਲੀ ਮਾੜੀ ਮਾੜੀ, ਵੀ ਸੱਸ ਮੇਰੀ ਦੇ ਮਾਤਾ ਨਿਕਲੀ, ਬੱਲੇ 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 ਬੱਲੇ। ਹੋ ਸੱਸ ਮੇਰੀ ਦੇ ਮਾਤਾ ਨਿਕਲੀ ਨਿਕਲੀ ਮਾੜੀ ਮਾੜੀ, ਸਹੁਰਾ ਮੇਰਾ ਪੂਜਣ ਲੱਗਿਆ ਲੈ ਕੇ ਲਾਲ ਫੁਲਕਾਰੀ, ਜੋਤ ਜਗਾਉਂਦੇ ਨੇ
ਦਾੜੀ ਫੂਕਲੀ ਸਾਰੀ ਜੋਤ ਜਗਾਉਂਦੇ ਨੇ, ਦਾੜੀ ਫੂਕਲੀ ਸਾਰੀ ਜੋਤ ਜਗਾਉਂਦੇ ਨੇ। ਹਾਏ ਹਾਏ ਹਾਏ। ਹੋ ਗਿੱਧਾ ਗਿੱਧਾ ਕਰੇ ਮੇਲ ਨੇ, ਗਿੱਧਾ ਪਊ ਬਥੇਰਾ, ਨੀ ਸਾਰੇ ਪਿੰਡ ਦਾ ਇਕੱਠ ਹੋ ਗਿਆ। ਬੱਲੇ ਬੱਲੇ
ਸਾਰੇ ਪਿੰਡ ਦਾ ਇਕੱਠ ਹੋ ਗਿਆ, ਕੀ ਬੁੱਢੜਾ ਕੀ ਠੇਰਾ, ਨੀ ਅੱਖ ਪੁੱਟ ਕੇ ਦੇਖ ਤੁਹਾਨੂੰ,
ਬੱਲੇ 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 ਬੱਲੇ।
ਅੱਖ ਪੁੱਟ ਕੇ ਦੇਖ ਤੁਹਾਨੂੰ, ਭਰਿਆ ਪਿਆ ਬਨੇਰਾ, ਜੇ ਤੈਨੂੰ ਧੁੱਪ ਲੱਗਦੀ
ਲੈ ਜਾ ਤੇਰਾ ਮੇਰਾ, ਜੇ ਤੈਨੂੰ ਧੁੱਪ ਲੱਗਦੀ ਲੈ ਜਾ ਤੇਰਾ ਮੇਰਾ, ਜੇ ਤੈਨੂੰ ਧੁੱਪ ਲੱਗਦੀ। ਹਾਏ ਹਾਏ ਹਾਏ। ਓ ਨੀ ਮਾਸੀ ਮੇਰਾ ਸਾਹ ਕਰਾ ਦੇ, ਵੱਜ ਨਾ ਜਾਵੇ ਠੱਗੀ, ਨੀ ਸੌ ਘੋੜਿਆਂ ਤੇ ਜੰਨ ਜਾਊਗੀ।
ਬੱਲੇ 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 ਬੱਲੇ।
ਓ ਸੌ ਘੋੜਿਆਂ ਤੇ ਜੰਨ ਜਾਊਗੀ, ਤੇਰੇ ਖੇਤਾਂ ਨੂੰ ਬੱਗੀ, ਬਈ ਵੀਰ ਤੇਰੇ ਨੂੰ ਕੈਂਠਾ ਕਰਾ ਦੂ।
ਬੱਲੇ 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 ਬੱਲੇ।
ਓ ਵੀਰ ਤੇਰੇ ਨੂੰ ਕੈਂਠਾ ਕਰਾ ਦੂ, ਤੈਨੂੰ ਕਰਾ ਦੂ ਸੱਗੀ, ਨੀ ਮਿੰਨਤਾਂ ਕਰਦੇ ਦੀ।
ਦਾੜੀ ਹੋ ਗਈ ਬੱਗੀ, ਨੀ ਮਿੰਨਤਾਂ ਕਰਦੇ ਦੀ, ਦਾੜੀ ਹੋ ਗਈ ਬੱਗੀ, ਨੀ ਮਿੰਨਤਾਂ ਕਰਦੇ ਦੀ।
ਹੋ ਜੱਟਾਂ ਦੇ ਪੁੱਤ ਜਾਣ ਬਾਹਰ ਨੂੰ, ਗਹਿਣੇ ਰੱਖ ਜ਼ਮੀਨਾਂ, ਬਈ ਦੋ ਦੋ ਸ਼ਿਫਟਾਂ ਕੰਮ ਨੇ ਕਰਦੇ।
ਬੱਲੇ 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 ਬੱਲੇ।
ਓ ਦੋ ਦੋ ਸ਼ਿਫਟਾਂ ਕੰਮ ਨੇ ਕਰਦੇ, ਬਣ ਕੇ ਆਪ ਮਸ਼ੀਨਾਂ, ਬਈ ਪੱਕੇ ਹੋ ਕੇ ਵਿਆਹ ਕਰਵਾਉਂਦੇ।
ਬੱਲੇ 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 ਬੱਲੇ।
ਓ ਪੱਕੇ ਹੋ ਕੇ ਵਿਆਹ ਕਰਵਾਉਂਦੇ, ਲੱਭ ਕੇ ਨਾਲ ਸੀਨਾ, ਦੇਸੀ ਕੁੜੀਆਂ ਦੇ।
ਫੇਰ ਹੋ ਗਏ ਜੀ ਨਾ ਦੇਸੀ ਕੁੜੀਆਂ ਦੇ, ਫੇਰ ਹੋ ਗਏ ਜੀ ਨਾ ਦੇਸੀ ਕੁੜੀਆਂ ਦੇ। ਹਾਏ ਹਾਏ ਹਾਏ। ਹੋ ਵੀਹ ਸਾਲਾਂ ਦੀ ਕੁੜੀ ਨਿਆਣੀ, ਨਾ ਰੱਖਿਆ ਏ ਪਾਣੀ, ਬਈ ਵੀਹ ਸਾਲਾਂ ਦੀ ਕੁੜੀ ਨਿਆਣੀ,
ਬੱਲੇ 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 ਬੱਲੇ।
ਬਈ ਵੀਹ ਸਾਲਾਂ ਦੀ ਕੁੜੀ ਨਿਆਣੀ, ਨਾ ਰੱਖਿਆ ਏ ਪਾਣੀ, ਬਈ ਚੁੱਲ੍ਹਾ ਚੌਂਕਾ ਆਪੇ ਸਾਂਭ ਲੂ, ਅਜੇ ਉਮਰ ਨਿਆਣੀ।
ਬੱਲੇ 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 ਬੱਲੇ।
ਬਈ ਚੁੱਲ੍ਹਾ ਚੌਂਕਾ ਆਪੇ ਸਾਂਭ ਲੂ, ਅਜੇ ਉਮਰ ਨਿਆਣੀ, ਸਬਜ਼ੀ ਬਣਾਉਂਦੀ ਨੇ
ਭਿੰਡੀਆਂ ਪਾਤਾ ਪਾਣੀ, ਸਬਜ਼ੀ ਬਣਾਉਂਦੀ ਨੇ, ਭਿੰਡੀਆਂ ਪਾਤਾ ਪਾਣੀ, ਸਬਜ਼ੀ ਬਣਾਉਂਦੀ ਨੇ।